Media model ਸੱਤਰ ਪਿੰਡ, ਦਸ ਦਸ ਬੰਦੇ ਇਹਨਾਂ ਪਿੰਡਾਂ ਦੇ ਵਿੱਚੋਂ ਮੇਰੇ ਜਿਹੜੇ ਜਾਣਕਾਰ ਆ ਬੰਦੇ ਇੱਥੇ ਮੇਰੇ ਨਾਲ ਪਾਣੀ ਪਵਾਉਣ ਵੀ ਆਉਂਦੇ ਆ, ਬੂਟੇ ਲਵਾਉਣ ਵੀ ਆਉਂਦੇ ਆ। ਰਾਤ ਨੂੰ ਵੀ ਵਾਰੀ ਆਉਂਦੀ ਜਿਹੜੇ ਸਾਡੇ ਜੰਗਲ ਤਿਆਰ ਕੀਤੇ ਹੋਏ ਨੇ, ਜੰਗਲ ਵੀ ਤੁਹਾਨੂੰ ਦਿਖਾਵਾਂਗੇ, ਪੰਜ ਪੰਜ ਕਿੱਲੇ ਜੰਗਲ ਵੀ ਤਿਆਰ ਪੰਚਾਇਤੀ ਥਾਵਾਂ ਪਾਲੇ ਨੇ, ਪੂਰੇ ਵੱਡੇ ਜੰਗਲ ਬਣੇ ਖੜ੍ਹੇ ਆ। ਅਸੀਂ ਰਾਤ ਨੂੰ ਉੱਠ ਕੇ ਵੀ, ਮੈਂ ਬਾਰਾਂ ਵਜੇ ਵੀ ਲਾਈਟ ਆਉਂਦੀ ਹੈ ਤਾਂ ਉਦੋਂ ਵੀ ਲੋਕਾਂ ਤੋਂ ਪੈਸੇ ਵੋਟਾਂ ਮੰਗ ਕੇ ਲਿਫਾਫੇ ਸੁੱਟ ਕੇ ਪਾਣੀ ਲਾਉਂਦਾ ਮਰਜ਼ੀ। ਅੱਤ ਦੀ ਗਰਮੀ ਜਦੋਂ ਲੋਕ ਏਸੀ ਛੱਡ ਕੇ ਤੇ ਕਮਰਿਆਂ 'ਚ ਪਏ ਹੁੰਦੇ ਆ, ਤੇ ਮੈਂ ਉਦੋਂ ਦੁਪਹਿਰੇ ਪਾਣੀ ਪਾਉਂਦਾ ਫਿਰਦਾ ਹੁੰਦਾ, ਨਾਲੇ ਦੂਜੇ ਪਿੰਡਾਂ 'ਚ ਮੈਂ ਬੰਦੇ ਮੰਗਾਲਦਾ ਜਿੰਨੇ ਵੀ ਹੁੰਦੇ ਆ, ਹਨਾ। ਹੁਣ ਜਿਹੜਾ ਬੰਦਾ ਮੈਂ ਇਸ ਪਿੱਛੇ ਲੜਿਆ ਕਈ ਵਾਰ, ਇੱਥੇ ਮੇਰੇ ਪਿੰਡ ਦਾ ਬੰਦਾ ਨੇ ਟਾਹਲੀਆਂ ਫੂਕਤੀਆਂ ਮੇਰੀਆਂ, ਪੰਜ ਪੰਜ ਚਾਰ ਚਾਰ ਫੁੱਟ ਫੁੱਟ ਖੜੀਆਂ ਟਾਹਲੀਆਂ ਦੇ ਰਾਉਂਡ ਅਪ ਮਾਰ, ਉਹ ਬੰਦਾ ਵੀ ਕੁੱਟਿਆ। ਇੱਥੇ ਬੁੜੀਆਂ ਸੀਗੀਆਂ, ਬੁੜੀਆਂ ਨੇ ਟਾਹਲੀਆਂ ਤੂਤ ਸੀ ਐਡੇ ਐਡੇ ਮੇਰੇ ਮੋਰਚਿਆਂ ਜਿੱਡੇ ਮੋਟੇ ਤੂਤ ਉੱਤੋਂ ਵੱਢ ਕੇ ਲੈ ਗਏ। ਉਹ ਬੁੜੀਆਂ ਹੀ ਮੈਨੂੰ ਕੁੱਟਣੀਆਂ ਪਈਆਂ। ਹੁਣ ਤੁਸੀਂ ਕਹੋਗੇ ਵੀ ਇਸ ਗੱਲ 'ਚ ਪਤਾ ਨਹੀਂ ਲੱਖਾ ਧੱਕਾ ਕਰਦਾ, ਇਹਨੂੰ ਧੱਕਾ ਮੰਨ ਲਓ, ਇਹਨੂੰ ਬਦਮਾਸ਼ੀ ਮੰਨ ਲਓ। ਯਾਰ ਤੁਹਾਡੀ ਫਸਲ ਨੂੰ ਇੱਕ ਜੱਟ ਜ਼ਿਮੀਂਦਾਰ ਕਿਸਾਨ ਇੱਕ ਫਸਲ ਬੀਜਦਾ, ਉਹਦੀ ਫਸਲ ਨੂੰ ਤੁਸੀਂ ਉਜਾੜੋਗੇ, ਉਹਦੀ ਫਸਲ ਨੂੰ ਪੱਟੋਗੇ, ਵੱਢੋਗੇ, ਉਸ ਨੂੰ ਬਖਸ਼ੂਗਾ? ਮੈਨੂੰ ਸੋਲਾਂ ਸਾਲ ਹੋ ਗਏ, ਮੈਂ ਦਿਨ ਰਾਤ ਇੱਕ ਕਰ ਦਿੰਦਾ, ਸਾਉਣ ਭਾਦੋਂ ਜੇਠ ਹਾੜ ਚਾਰ ਮਹੀਨੇ ਮੈਂ ਸਾਰੇ ਕੰਮ ਕਾਰ ਆਪਦੇ ਛੱਡ ਕੇ, ਲੋਕ ਤਾਂ ਲਾ ਕੇ ਇੱਕ ਰੁੱਖ ਤੇ ਫੋਟੋ ਪਾ ਦਿੰਦੇ ਵੀ ਅਸੀਂ ਰੁੱਖ ਲਾ ਤੇ ਅਸੀਂ ਆਹ ਕਰਤਾ। ਮੈਂ ਕਦੇ ਦਿਖਾਵਾ ਨਹੀਂ ਕੀਤਾ, ਮੈਂ ਕਦੇ ਇਹ ਬਾਹਲਾ ਕੋਈ ਵੀ ਮੈਂ ਆਹ ਜੰਗਲ ਲਾਇਆ, ਮੈਂ ਆਹ ਜੰਗਲ ਲਾਇਆ, ਮੈਂ ਰੋਜ਼ ਉੱਠ ਕੇ ਵੀਡੀਓ ਨਹੀਂ ਪਾਈਆਂ ਵੀ ਯਾਰ ਮੈਂ ਤਾਂ ਅੱਜ ਪਾਣੀ ਪਾਉਂਦਾ ਫਿਰਦਾ ਦੁਪਹਿਰੇ ਲੋਕ ਸੁੱਤੇ ਪਏ, ਮੈਂ ਤਾਂ ਕਦੇ ਦਿਖਾਵਾ ਕੀਤਾ ਹੀ ਨਹੀਂ।
ਪਰ ਇੱਥੇ ਇੱਕ ਸਵਾਲ ਇਹ ਵੀ ਆ, ਜਦੋਂ ਹੋਰ ਲੋਕ ਪੱਟਣ ਵਾਲੇ ਨੇ ਤੇ ਇਕੱਲਾ ਲੱਖਾ ਜਿਹੜਾ ਰੁੱਖ ਲਾਉਣ ਵਾਲਾ, ਤਾਂ ਇਹ ਤਾਂ ਬਹੁਤ ਵੱਡਾ ਇੱਕ ਤੁਹਾਡੇ ਸਾਹਮਣੇ ਬਹੁਤ ਵੱਡਾ ਸਵਾਲ ਆ ਵੀ ਇਸ ਤਰ੍ਹਾਂ ਰੁੱਖਾਂ ਨੂੰ ਬਚਾਉਣਾ।
ਤੁਸੀਂ ਪਾਤਰ ਦੀ ਕਹਾਣੀ ਸੁਣੀ ਆ ਨਾ, ਉਹ ਚਿੜੀ ਵਾਲੀ, ਵੀ ਕਿਵੇਂ ਜੰਗਲ ਦੀ ਅੱਗ ਨੂੰ ਇੱਕ ਚਿੜੀ ਆਪਣੀ ਚੁੰਝ ਨਾਲ ਬੁਝਾਉਂਦੀ ਹੈ, ਤੇ ਕਿਵੇਂ ਉਹ ਰਾਹੀ ਇੱਕ ਜਿਹੜਾ ਲੰਘਦਾ ਉੱਥੋਂ ਦੀ ਉਹ ਚਿੜੀ ਨੂੰ ਮਖੌਲ ਕਰਦਾ ਵੀ ਤੂੰ ਕਿਵੇਂ ਅੱਗ ਬੁਝਾ ਦੇਂਗੀ।
ਹੂੰ
ਤਾਂ ਜਦੋਂ ਚਿੜੀ ਉਹਨੂੰ ਅੱਗੋਂ ਕਹਿੰਦੀ ਹੈ ਕਿ ਚਲੋ ਨਾ ਬੁਝਾ ਸਕੂ, ਘੱਟੋ ਘੱਟ ਇਤਿਹਾਸ ਤਾਂ ਮੇਰਾ ਨਾਂ ਆਊਗਾ ਬੁਝਾਉਣ ਵਾਲਾ, ਤਾਂ ਉਹ ਰਾਹੀ ਵੀ ਨਾਲ ਲੱਗ ਜਾਂਦਾ। ਜਿਹੜੇ ਪਰਿੰਦੇ ਉੱਥੋਂ ਉੱਡ ਗਏ, ਪੰਛੀ ਉੱਡ ਗਏ ਹੁੰਦੇ ਜੰਗਲ 'ਚ, ਉਹ ਵੀ ਵਾਪਸ ਮੁੜ ਆਉਂਦੇ ਚੁੰਝਾਂ ਭਰ ਕੇ ਮੁੜ ਆਉਂਦੇ। ਅਖੀਰ ਉਹ ਜੰਗਲ ਦੀ ਅੱਗ ਬੁਝਾ ਲੈਂਦੇ ਨੇ ਤੇ ਜਾ ਕੇ ਜੰਗਲ ਹਰਾ ਭਰਾ ਹੋ ਜਾਂਦਾ। ਅਸੀਂ ਉਹਨਾਂ ਚੋਂ ਅਸੀਂ ਸਾਡੇ ਨਾਲ ਹੁਣ ਅੱਜ ਜਿਹੜੇ ਇੱਥੇ ਸੈਂਕੜੇ ਹਜ਼ਾਰਾਂ ਬੰਦੇ ਤੁਹਾਡੇ ਕੋਲ ਆਏ ਨੇ, ਅੱਜ ਇਹ ਬੰਦੇ ਘੱਟੋ ਘੱਟ ਇੱਥੋਂ ਸਬਕ ਤਾਂ ਲੈ ਕੇ ਜਾਣਗੇ ਵੀ ਅਸੀਂ ਰੁੱਖਾਂ ਨੂੰ ਅੱਗ ਨਹੀਂ ਲਾਉਣੀ, ਅਸੀਂ ਪੱਟਣੇ ਨਹੀਂ, ਅਸੀਂ ਲਾਉਣੇ ਨਹੀਂ, ਅਸੀਂ ਆਪਣਾ ਪਾਣੀ ਬਚਾਉਣਾ।
ਤੇ ਪਰ ਇੱਥੇ ਲੱਖਾ ਜੀ ਤੁਹਾਨੂੰ ਇੱਕ ਸਵਾਲ ਹੋਰ ਵੀ ਆ ਵੀ ਸਰਕਾਰਾਂ ਦੁਆਰਾ ਜਦੋਂ ਰੋਡ ਬਣਾਏ ਜਾਂਦੇ ਆ ਤਾਂ ਲੱਖਾਂ ਦਰਖਤ ਆ ਜਿਹੜਾ ਉਜਾੜ ਦਿੱਤਾ ਜਾਂਦਾ, ਤੇ ਕਿਸਾਨ ਤੋਂ ਜੇ ਇੱਕ ਦੋ ਦਰਖਤਾਂ ਦਾ ਨੁਕਸਾਨ ਹੋ ਜਾਂਦਾ ਤਾਂ ਉਹਨੂੰ ਵੱਡੇ ਪੱਧਰ ਤੇ ਪ੍ਰਚਾਰਿਆ ਜਾਂਦਾ, ਤੇ ਉਹਨਾਂ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾਂਦਾ ਜਿਹੜਾ ਪੰਡਾਂ?
ਮੈਂ ਤਾਂ ਬਹੁਤ ਵਾਰੀ ਉਹਨਾਂ ਦੀ ਖਾਤਰ ਵੀ ਐਨ ਜੀ ਟੀ ਦੇ ਕੋਲੇ, ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਬਣਿਆ ਵਾ, ਬਕਾਇਦਾ ਤੌਰ 'ਤੇ ਮੈਂ ਚਿੱਠੀਆਂ ਕੱਢਦਾ ਰਿਹਾ, ਮੈਂ ਡੀ ਸੀਆਂ ਨੂੰ ਮਿਲਦਾ ਰਿਹਾ।
ਹਾਈਵੇ ਦੇ ਉੱਤੇ ਜਿਹੜਾ ਬਠਿੰਡਿਓਂ ਹਾਈਵੇ ਜਾਂਦਾ ਜੀਰਕਪੁਰ ਨੂੰ, ਮੋਹਾਲੀ ਨੂੰ, ਇਸ ਦੇ ਵਿਚਾਲੇ ਜਿਹੜਾ ਵਿਚਾਲੇ ਫੁੱਟਪਾਥ ਜਾ, ਉਹਦੇ 'ਤੇ ਜਿੰਨੇ ਰੁੱਖ ਲੱਗੇ ਸੁੱਕ ਚੁੱਕੇ। ਮੈਂ ਚਾਰ ਵਾਰੀ ਟੋਲ ਪਲਾਜ਼ਿਆਂ ਨਾਲ ਲੜ ਕੇ ਆਇਆ ਭੁੱਚੋ ਵਾਲਿਆਂ ਨਾਲ। ਮੈਂ ਕਿਹਾ ਮੈਂ ਤੁਹਾਡਾ ਟੋਲ ਪਲਾਜ਼ਾ ਬੰਦ ਕਰੂੰਗਾ ਜੇ ਪਾਣੀ ਆਇਆ। ਉਹਦੀ ਖਾਤਰ ਮੈਂ ਡੀ ਸੀ ਨੂੰ ਮਿਲ ਚੁੱਕਿਆ, ਉਹਨਾਂ ਦੇ ਅਧਿਕਾਰੀਆਂ ਨੂੰ ਮਿਲ ਚੁੱਕਿਆ ਵੀ ਇਹ ਤੇਰੇ ਰੁੱਖ ਲਾਏ ਆ, ਇਹਨਾਂ ਦੀ ਜ਼ਿੰਮੇਵਾਰੀ ਹੈ, ਇਹ ਲੋਕਾਂ ਤੋਂ ਟੈਕਸ ਲੈਂਦੇ ਆ। ਇਹ ਬਕਾਇਦਾ ਤੌਰ ਦੇ ਉੱਤੇ ਜਦੋਂ ਸੜਕਾਂ ਬਣਦੀਆਂ ਨੇ, ਉਹ 'ਚ ਲਿਖਿਆ ਜਾਂਦਾ ਵੀ ਇੱਥੇ ਸਾਰੀ ਸੜਕ ਦੀ ਦੇਖਭਾਲ, ਇਹਦੀ ਟੁੱਟ ਭੱਜ ਦੀ, ਆਲੇ ਦੁਆਲੇ ਲੱਗੇ ਰੁੱਖਾਂ ਦੀ ਇਹਨਾਂ ਨੇ ਕਰਨੀ ਹੈ, ਕਿਉਂ ਨਹੀਂ ਕਰਦੇ? ਮੈਂ ਤਾਂ ਜਿੱਥੇ ਹੈਗਾ ਹਰ ਥਾਂ ਜਾ ਕੇ ਬਾਈ ਲੜਦਾ, ਮੈਂ ਤਾਂ ਕੋਸ਼ਿਸ਼ ਕਰਦਾ ਲੋਕਾਂ ਨੂੰ ਸਮਝਾਉਣ ਦੀ ਵੀ, ਲੜ ਕੇ ਵੀ, ਪਿਆਰ ਨਾਲ ਵੀ, ਪਰ ਨਹੀਂ, ਲੋਕ ਸਮਝਣ ਨੂੰ ਤਿਆਰ ਹੀ ਨਹੀਂ, ਵੈਰੀ ਬਣੇ ਖੜੇ ਆ ਸਾਡੇ।
ਪਰ ਅਸਲ ਦੇ ਵਿੱਚ ਆਪਣੇ ਜਿਹੜੇ ਲੋਕ ਆ, ਸਵੇਰੇ ਸਵੇਰੇ ਗੁਰਧਾਮਾਂ ਦੇ ਉੱਤੇ ਜਾਂਦੇ ਨੇ, ਮੰਦਰ, ਮਸਜਿਦ, ਗੁਰਦੁਆਰੇ ਸਾਰੇ ਕਿਤੇ ਜਾਂਦੇ ਨੇ, ਪਰ ਹਰ ਪੀਰ ਪੈਗੰਬਰ ਨੇ ਕੁਦਰਤ ਨੂੰ ਬਲਿਹਾਰ ਦੱਸਿਆ। ਸਾਡੀ ਗੁਰਬਾਣੀ ਦਾ ਕਥਨ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਰ ਫਿਰ ਤੁਸੀਂ ਉਹਨਾਂ ਲੋਕਾਂ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਆ ਕੇ ਰੁੱਖ ਪੱਟ ਦਿੰਦੇ ਨੇ ਜਾਂ ਰੁੱਖਾਂ ਨੂੰ ਸਾੜ ਦਿੰਦੇ ਨੇ? ਉਹਨਾਂ ਬਾਰੇ ਵੀ ਕੋਈ ਸੰਦੇਸ਼ ਆ ਜਿਹੜਾ ਜ਼ਰੂਰ ਅੱਜ Lakha Sidhana ਨੂੰ ਦੇਣਾ ਚਾਹੀਦਾ।
ਦੇਖੋ, ਸੰਗਰਾਂਦ ਵਾਲੇ ਦਿਨ ਗੁਰੂ ਘਰਾਂ ਦੇ ਵਿੱਚ ਲੰਗਰ ਲਾਏ ਜਾਂਦੇ ਆ ਰੁੱਖਾਂ ਨੂੰ, ਵੀ ਲਓ ਜੀ ਤੁਸੀਂ ਰੁੱਖ ਲਾਓ ਤੇ ਲੰਗਰ ਲਾਏ ਜਾਂਦੇ। ਸੰਗਰਾਂਦ ਹੁੰਦੀ ਆ, ਲੋਕਾਂ ਨੂੰ ਰੁੱਖ ਵੰਡ ਕੇ ਜਿਹੜੀ ਉੱਥੋਂ ਦੀ ਗੁਰੂ ਘਰ ਦੀ ਕਮੇਟੀ ਹੁੰਦੀ ਹੈ ਰਾਇ ਕਰਨ ਬੈਠਦੀ ਆ ਵੀ ਯਾਰ ਆਪਣੇ ਆ ਪਿੱਪਲ ਤੇ ਬੋਹੜ ਖੜੇ ਆ ਚਾਲੀ ਪੰਤਾਲੀ ਪੰਜਾਹ ਸਾਲ ਪੁਰਾਣੇ ਆ, ਇਹ ਪੱਟ ਕੇ ਲੰਗਰ ਹਾਲ। ਇਹ ਸਾਡੇ ਲੋਕਾਂ ਦੀ ਮਾਨਸਿਕਤਾ। ਜਦੋਂ ਕਿ ਗੁਰਬਾਣੀ ਦੇ ਵਿੱਚ ਹਜ਼ਾਰਾਂ ਥਾਵਾਂ ਦੇ ਉੱਤੇ ਸਾਡੇ ਗੁਰੂਆਂ ਨੇ ਰੁੱਖਾਂ ਦਾ ਵਰਣਨ ਕੀਤਾ, ਜ਼ਿਕਰ ਕੀਤਾ, ਲੋਕਾਂ ਨੂੰ ਸਮਝਾਇਆ ਰੁੱਖਾਂ ਦੇ ਜੀਵਨ ਬਾਰੇ ਵੀ ਇਹ ਵੀ ਜੜ ਜੂਨੀ ਚੀਜ਼ ਹੈ। ਗੁਰੂਆਂ ਨੇ ਸਾਡੇ ਨੇ ਬਾਗ ਲਾਏ, ਗੁਰੂ ਕੇ ਬਾਗ ਦੇ ਨਾਂ ਦੇ ਉੱਤੇ ਕਿੰਨੇ ਸਾਡੇ ਗੁਰੂ ਘਰਾਂ 'ਚ ਬਣੇ ਹੋਏ ਆ, ਹਨਾ। ਬੇਰ।